मैं सोना हूँ मिट्टी नहीं, मैं सोना हूँ मिट्टी नहीं, मैं सोना हूँ मिट्टी नहीं, मैं सोना हूँ मिट्टी नहीं। जो तेरी शर्ट ते लागी तन्ने झाड़ दी, मैं थारे पाँव की जुत्ती ना
करे बैर नी उतारदी, मैं थारे पाँव की जुत्ती ना
मैं थारे पाँव की जुत्ती ना
करे बैर नी उतारदी।
ए मन्ने ए कलड़ी मत छोड़ी रे दीवाना,
मन्ने ए कलड़ी मत छोड़ी रे दीवाना,
मन्ने ए कलड़ी मत छोड़ी रे दीवाना,
मन्ने ए कलड़ी मत छोड़ी रे दीवाना।
लहरों से जीती तूफानों से जीती, अपनों से जीती
बेगानों से जीती, लहरों से जीती, तूफानों से जीती।
मैं जीत गई ओ जमाने ते, मैं जीत गई ओ जमाने ते, पर जानी शायर ते हार गई।
मैं थारे पाँव की जुत्ती ना
मैं थारे पाँव की जुत्ती ना
ਉਹਨੇ ਕਹਿੰਦਾ ਥਾਰ ਨਹੀਂ ਲੈਣੀ ਆਪਾਂ।
ਇਹਨਾਂ ਨੂੰ ਥਾਰ ਹੀ ਕਿਹਾ ਸੀ ਮੈਂ।
मत छोड़ी रे दीवाना,
छोड़ी रे दीवाना,
मन्ने एक लड़ी मत छोड़ी रे दीवाना, पड़ गयो पानी रे मन पे जावे ना, पड़ गयो पानी रे रे मन पे जावे ना जावे है सकल पे, हो पड़ गयो पानी रे।
मन पे जावे ना जावे सकल पे,
पड़ गयो पानी
मन पे जावे ना जावे सकल पे।
तू नाचू थारी उंगली पे तो कर मैं कोनी यार, तू नाचू थारी उंगली पे तो कर मैं कोनी यार, तो कर मैं कोनी यार। बार में हे मारे कमरे में, हे मारे कमरे में, वाह वाह, हे मारे कमरे में, हे मारे कमरे में, हे मन्ने नोच नोच के।
ਰਿੰਕੂ ਕਰਾਂਗੇ ਆਪਾਂ ਠੀਕ ਕਰਦੇ ਹਾਂ। ਇਹਨਾਂ ਦੇ ਲਈ ਇੱਕ ਚਾਹੀਦਾ, ਪਰ ਇਹਨਾਂ ਨੇ ਦੇਖਿਆ ਨਹੀਂ ਆਪਾਂ ਕਿੱਦਾਂ ਜਾਣਾ। ਅਸੀਂ ਜਾਣਾ ਜੀ ਸ਼ੋਅ ਤੇ ਜਰਾ ਜਦੋਂ ਕੱਪੜਾ ਦੇਖੋਗੇ ਨਾ ਮਾੜਾ, ਉਹਦਾ ਕੱਪੜੇ ਤਾਂ ਦਿਖਾ ਦੇ ਮਾੜਾ ਬਸ। ਜਦੋਂ ਕੱਪੜੇ ਦੇਖੋਗੇ ਨਾ ਫਿਰ ਲੱਗੂਗਾ।
ਨਹੀਂ, ਹਜੇ ਨਹੀਂ, ਹਜੇ ਨਹੀਂ।
ਸਵੇਰ ਦੀ ਵੇਟ ਕਰਦਾ।
तूने एक लड़ी मत छोड़ी रे दीवाना, पड़ गयो पानी।
ਕਿਆ ਬਾਤ ਹੈ! ਲਓ ਲਓ।
दिल तेरा ये बच्चा है, निभाना भूल जाता है, नया खिलौना देख के पुराना भूल जाता है। दिल तेरा ये बच्चा है, निभाना भूल जाता है, नया खिलौना देख के पुराना भूल जाता है। दिल तेरा ये बच्चा है, निभाना भूल जाता है, ओ दिल तेरा ये बच्चा है, निभाना भूल जाता है, नया खिलौना देख के पुराना भूल जाता है। ओ झूठ ना बोल यारा, मैंने ये देखा है, आग में फेंका है, जब बड़े लोगों ने टूटा खिलौना देखा।
शाह मर्दान अली, ला फतह इल्ला अली, शेर यज़दान अली अली, हक अली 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 मौला अली अली, हक अली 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 मौला अली अली, अली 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 मौला अली अली, हक अली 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 मौला अली अली। है तन पर अली अली हो जुबां पर अली अली, तन पर अली अली हो जुबां पर अली अली, है मर जाऊं तो कफन पे भी लिखना अली अली, हक अली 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 मौला अली अली, अली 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 मौला अली अली।
क्या ਬਾਤ, क्या ਬਾਤ ਹੈ!
ਅੱਜ ਵਰਲਡ ਫੇਮਸ ਸੂਫੀ ਸਿੰਗਰ Jyoti Nooran ਜੀ ਸ਼ਹਿਰ ਨਕੋਦਰ ਦੇ ਵਿੱਚ ਯੈਲੋ ਮੋਟਰ ਤੇ ਪਹੁੰਚੇ ਆ ਔਰ ਤੁਸੀਂ ਦੇਖ ਹੀ ਲਿਆ ਨਾ, ਉਹਨਾਂ ਨੇ ਗੱਡੀ ਲਈ ਆ ਤੇ ਆਪਾਂ ਸਾਰੀ ਗੱਲਬਾਤ ਇਹਨਾਂ ਦੇ ਨਾਲ ਹੀ ਕਰਦੇ ਆ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ Jag Punjabi News ਤੇ।
Thank you ਭਾਜੀ।
ਅੱਛਾ ਜੋਤੀ ਨੂਰਾਂ ਜੀ, ਪਹਿਲਾਂ ਦੱਸ ਦਿਓ ਅੱਜ ਜਿਹੜੀ ਨਵੀਂ ਗੱਡੀ ਲਈ ਹੈ, ਕਿਹੜੀ ਗੱਡੀ ਹੈ ਜੀ, ਦਰਸ਼ਕਾਂ ਨੂੰ ਦੱਸ ਦਿਓ ਜੀ।
ਇਹ ਗੱਡੀ ਲਈ ਹੈ ਜੀ ਅਸੀਂ Rubicon, ਇਹਨਾਂ ਨੇ ਲਿਆ ਕੇ ਦਿੱਤੀ।
ਦੱਸਿਆ ਦੱਸਿਆ ਕਿਸੇ ਘਰੋਂ ਕਿਹੜੀ ਗੱਡੀ ਲੈਣੀ?
ਮੈਨੂੰ ਇਹ ਦੱਸਿਆ ਸੀ, ਕਹਿੰਦੇ ਵੀ ਅਸੀਂ ਗੱਡੀ ਆਪਾਂ ਲੈਣੀ ਆ ਥਾਰ, ਤੇ ਮੈਨੂੰ ਸਾਢੇ ਅੱਠ ਨੌ ਵਜੇ ਠਾਲਿਆ।
ਸਵੇਰੇ?
ਸਵੇਰੇ।
ਅੱਛਾ ਜੀ।
ਤੇ ਮੈਂ ਕਿਹਾ ਚਲੋ ਤੇ ਅੱਜ ਅਸੀਂ ਜਾਣਾ ਦੇਹਰਾਦੂਨ, ਹਨਾ?
ਸ਼ੋਅ ਤੇ ਸ਼ੋਅ ਤੇ ਜਾਣਾ, ਸ਼ੋਅ ਤੇ।
ਜੀ।
ਤੇ ਕੱਲ ਦਾ ਸਾਡਾ ਸ਼ੋਅ ਆ ਤੇ ਕਿਹਾ ਚਲੋ।
ਜੀ। ਨਹੀਂ। ਦੱਸਿਆ ਤੁਹਾਨੂੰ ਗੱਡੀ ਥਾਰ ਸੀਗੀ ਤੇ
ਹਾਂ,
ਹਾਂ, ਥਾਰ ਦਾ ਦੱਸਿਆ, ਸਰਪ੍ਰਾਈਜ਼ ਇੱਥੇ ਆ ਕੇ ਮਿਲਿਆ, ਮੈਨੂੰ ਨਹੀਂ ਸੀ ਪਤਾ।
ਸਰਪ੍ਰਾਈਜ਼ ਇੱਥੇ ਆ ਕੇ ਮਿਲਿਆ ਜੀ। ਕਿੱਦਾਂ ਦਾ ਮਹਿਸੂਸ ਹੋ ਰਿਹਾ ਜੀ ਪਹਿਲਾਂ ਤਾਂ ਰੂਬੀਕੌਨ ਲੈ ਕੇ ਜੀ? ਕਿਉਂਕਿ ਬਹੁਤ ਹਨਾ ਮਿਹਨਤ ਕਰਦੇ ਆ ਤੁਸੀਂ, ਬਹੁਤ ਵੱਡੀ ਗੱਲ ਹੈ ਜੀ ਇਹ ਹਨਾ।
ਓਬਵੀਅਸਲੀ ਬਹੁਤ ਚੰਗਾ ਚੰਗਾ ਫੀਲ ਹੋ ਰਿਹਾ, ਚੰਗਾ ਚੰਗਾ ਫੀਲ ਹੋ ਰਿਹਾ,
ਹਾਂ, ਤੁਹਾਡੀ ਸਮਾਈਲ ਤੋਂ ਵੀ ਲੱਗ ਰਿਹਾ ਜੀ।
ਪਰ ਮੈਨੂੰ ਅੱਜ ਅਪ੍ਰੈਲ ਫੂਲ ਬਣਾਤਾ।
ਅੱਛਾ ਜੀ, ਤੁਸੀਂ ਕਿੱਦਾਂ ਸੋਚਿਆ ਜੀ ਹਨਾ ਐਡਾ ਵੱਡਾ ਜਿਹੜਾ ਗਿਫਟ ਆ ਤੇ ਜੋਤੀ ਨੂਰਾਂ ਜੀ ਨੂੰ ਇੱਥੇ ਆ ਕੇ ਸਰਪ੍ਰਾਈਜ਼ ਦੇਵਾਂਗੇ ਜੀ?
ਕਾਫੀ ਦਿਨਾਂ ਦਾ ਪਲਾਨ ਚੱਲਦਾ ਪਿਆ ਸੀਗਾ ਮੇਰਾ।
ਜੀ
ਸਤਪਾਲ ਭਾਈ ਨਾਲ, ਲੱਦੀ ਭਾਈ ਨਾਲ ਗੱਲ ਹੁੰਦੀ ਰਹਿੰਦੀ ਸੀ।
ਜੀ।
ਭਾਈ ਨੂੰ ਕਿਹਾ, ਭਾਈ ਮੈਂ ਕਹਿੰਦੇ ਗੱਡੀ ਅਰੇਂਜ ਕੀਤੀ ਸੀ, ਲੱਭੀ ਆਪਾਂ।
ਹੂੰ
ਮੈਂ ਕਿਹਾ ਤੁਸੀਂ ਗੈਰੇਜ ਤੇ ਆਪਣੇ ਮੰਗਾ ਲਓ ਤੇ ਜੋਤੀ ਜੀ ਨੂੰ ਦੱਸਣਾ ਨੀਗਾ।
ਹੂੰ ਹੂੰ
ਭਾਈ ਉਹਨਾਂ ਨੇ ਗੱਡੀ ਮੰਗਾ ਕੇ ਕੱਲ੍ਹ ਸਾਰਾ ਜੋ ਪੇਪਰਾਈਜ਼ ਕਰਕੇ ਆਪਾਂ ਅੱਜ ਗੱਡੀ ਲੈਣ ਆ ਗਏ।
ਹੂੰ
ਮੈਂ ਹਮੇਸ਼ਾ ਫੋਰਚੂਨਰ ਲਈ, ਸਕੋਰਪੀਓ ਲਈ, ਜਿੰਨੀਆਂ ਗੱਡੀਆਂ ਭਾਈ ਤੋਂ ਲਈਦੀਆਂ ਆਪਾਂ, ਤੇ
ਭਾਜੀ ਉਹਨਾਂ ਤੋਂ ਲੈਂਦੇ।
ਜੀ
ਹਰ ਵਾਰੀ ਹੀ ਚੀਜ਼ ਵਧੀਆ ਹੁੰਦੀ ਆ, ਕੋਈ ਚੀਜ਼ 'ਚ ਕਮੀ ਨਹੀਂ ਹੁੰਦੀ।
ਹੂੰ।
ਵਧੀਆ ਕੰਮ ਕਰਦੇ ਆ, ਵਧੀਆ ਹੀ ਚੀਜ਼ ਲੱਭ ਕੇ ਦਿੰਦੇ ਜਦੋਂ ਕਿਤੇ ਟਾਈਮ ਲੱਗਦਾ ਥੋੜ੍ਹਾ ਜਿਹਾ, ਪਰ ਚੀਜ਼ ਵਧੀਆ ਲੱਗ ਜਾਂਦੀ ਹਮੇਸ਼ਾ।
Jyoti Nooran ਜੀ, ਜਿਹੜਾ ਤੁਸੀਂ ਸੋਚਿਆ ਸੀਗਾ ਵੀ ਥਾਰ ਲੈਣੀ ਆ, ਉਹਦੇ ਨਾਲੋਂ ਖੁਸ਼ੀ ਜ਼ਿਆਦਾ ਹੋਈ ਕਿ ਥਾਰ ਦੀ ਸੀਗੀ?
ਨਹੀਂ ਨਹੀਂ, ਉਹਦੇ ਨਾਲ ਤਾਂ ਜ਼ਿਆਦਾ ਖੁਸ਼ੀ ਹੋਈ, ਉਹਦੇ ਨਾਲ ਜ਼ਿਆਦਾ ਖੁਸ਼ੀ ਹੋਈ।
ਜੀ, ਕੀ ਕੀ ਕਹਿਣਾ ਚਾਹੋਗੇ ਜੀ ਦਰਸ਼ਕਾਂ ਨੂੰ ਅੱਜ ਤੁਸੀਂ ਇਸ ਮੁਕਾਮ ਤੇ ਹਨਾ, ਜਿਹੜਾ ਲੋਕਾਂ ਦੀਆਂ ਜਿੰਨੀ ਆਡੀਅੰਸ ਹੈ ਉਹਨਾਂ ਦੀ ਦੁਆਵਾਂ ਦੇ ਨਾਲ ਅੱਜ ਜਿਹੜੀ ਆ ਰੂਬੀਕੌਨ ਵੀ ਤੁਹਾਡੇ ਕੋਲ ਆ ਗਈ ਹੈ ਨਾ, ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ
ਹਾਂਜੀ, ਸਭ ਤੋਂ ਵੱਡੀ ਗੱਲ ਇਹ ਆ ਕਿ ਸਾਰੇ ਜਿੰਨੇ ਮੈਨੂੰ ਪਿਆਰ ਕਰਦੇ ਨੇ ਤੇ ਇਹ ਸਾਰਿਆਂ ਦਾ ਪਿਆਰ ਔਰ ਸਾਰਿਆਂ ਦੀਆਂ ਬਲੇਸਿੰਗਸ ਆ, ਤੇ ਕੁਛ ਇਹਨਾਂ ਦਾ ਬਹੁਤ ਵੱਡਾ ਸਾਥ ਹੈ ਮੇਰੇ ਨਾਲ, ਤੇ ਬਾਕੀ ਮਿਹਨਤਾਂ ਨੂੰ ਭਾਗ ਆ, ਬਸ ਮਿਹਨਤ ਕਰਦੇ ਰਹੋ ਤੇ ਅੱਲਾਹ ਪਾਕ ਉਹ ਮਾਲਕ ਨੀਲੀ ਛੱਤ ਵਾਲਾ ਤੁਹਾਡਾ ਹਮੇਸ਼ਾ ਸਾਥ ਦਊਗਾ।
ਜੀ? ਜੀ ਜੀ
ਜਦੋਂ ਆਪਾਂ ਸੱਚਾ ਕੰਮ, ਸੱਚੀ ਮਿਹਨਤ, ਸੱਚੀ ਸੁੱਚੀ ਨੀਅਤ ਨਾਲ ਆਪਾਂ ਕੁਛ ਵੀ ਕਰਾਂਗੇ ਨਾ, ਤੇ ਉਹ ਹਮੇਸ਼ਾ ਸਾਡਾ ਡਟ ਕੇ ਸਾਥ ਦਊਗਾ।
ਜੀ ਹੂੰ
ਬਸ ਇਹੀ ਹੈ ਮੇਰੀ ਸਾਰਿਆਂ ਦੇ ਅੱਗੇ ਇਹੀ ਗੁਜ਼ਾਰਿਸ਼ ਤੇ ਇਹੀ ਬੇਨਤੀ ਆ, ਆਪਦਾ ਮਿਹਨਤਾਂ ਦੇ ਨਾਲ ਜੁੜੇ ਰਹੋ ਤੇ ਆਪਣੇ ਸੋਹਣੇ ਸੁਨੱਖੇ ਔਰ ਚੰਗੇ ਕੰਮ ਕਰੋ, ਤੇ ਮਾਲਕ ਤੁਹਾਡੀਆਂ ਮਿਹਨਤਾਂ ਨੂੰ ਹਮੇਸ਼ਾ ਭਾਗ ਲਾਵੇ ਔਰ ਅੱਲਾਹ ਪਾਕ ਉਹ ਨੀਲੀ ਛੱਤ ਵਾਲਾ ਤੁਹਾਡੇ ਹਮੇਸ਼ਾ ਬਰਕਤਾਂ ਤੇ ਮਿਹਰਾਂ ਭਰਿਆ ਹੱਥ ਰੱਖੇ। ਔਰ ਸਾਡੇ ਯੈਲੋ ਮੋਟਰ ਵਾਲੇ ਭਾਜੀ ਜਿਨ੍ਹਾਂ ਤੋਂ ਅਸੀਂ ਹਰ ਵਾਰ ਗੱਡੀਆਂ ਲੈਂਦੇ, ਤੇ ਭਾਈ ਉਹਨਾਂ ਦਾ
ਜੀ,
ਸਾਰੇ ਆਓ।
ਕਿੰਨੇ ਕਿੰਨੇ ਸਮੇਂ ਤੋਂ ਯੈਲੋ ਮੋਟਰ ਦੇ ਨਾਲ?
ਬਹੁਤ thank you. ਹਜੇ ਅਸੀਂ ਇੱਕ ਗੱਡੀ ਇਸ ਤੋਂ ਬਾਅਦ ਹੋਰ ਲੈਣੀ, ਉਹ ਵੀ ਭਾਜੀ ਉਹਨਾਂ ਤੋਂ ਲੈ ਕੇ ਜਾਣੀ।
ਅਜੇ ਇੱਕ ਨਹੀਂ ਦੇਣੀ, ਅਸੀਂ ਤਾਂ ਪੰਦਰਾਂ ਵੀਹ ਗੱਡੀਆਂ ਦੇਣੀਆਂ ਵੈਸੇ।
ਕੀ ਬਾਤ।
ਸਤਪਾਲ ਜੀ, ਅੱਜ ਦੀ ਡੇਟ ਦੇ ਹਨਾ ਜੀ ਵੱਡੇ ਆਰਟਿਸਟ ਆ ਜੀ, ਜਿਨ੍ਹਾਂ ਨੂੰ ਦੁਨੀਆ ਨੂੰ ਪੂਰੇ ਪੂਰੇ ਵਰਲਡ ਦੇ ਵਿੱਚ ਜਿਨ੍ਹਾਂ ਨੂੰ ਜਾਣਦੇ ਆ ਹਨਾ, ਜਿਨ੍ਹਾਂ ਦੀ ਗਾਇਕੀ ਨੂੰ ਪਸੰਦ ਕਰਦੇ ਆ ਲੋਕ, ਤੇ ਅੱਜ ਕਿਉਂਕਿ ਇਹ ਚੰਡੀਗੜ੍ਹ ਵੀ ਲੈ ਸਕਦੇ ਆ, ਜਲੰਧਰ ਵੀ ਲੈ ਸਕਦੇ ਆ ਨਾ, ਅੱਜ ਨਕੋਦਰ ਦੇ ਵਿੱਚ ਤੁਹਾਡੇ ਕੋਲ ਆਏ ਆ ਹਨਾ ਜੀ, ਤੇ ਬਹੁਤ ਲੰਬੇ ਸਮੇਂ ਤੋਂ ਜਿੱਦਾਂ ਇਹਨਾਂ ਨੇ ਦੱਸਿਆ ਵੀ ਤੁਹਾਡੇ ਨਾਲ ਜੁੜੇ ਆ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੇ ਅੱਜ ਦਰਸ਼ਕਾਂ ਦੇ ਨਾਲ ਜ਼ਰੂਰ ਜੀ ਸ਼ੇਅਰ ਕਰੋ ਜੀ।
ਦੇਖੋ ਜੀ, ਜਿਹੜੇ ਪ੍ਰੀਮੀਅਮ ਕਸਟਮਰ ਆ ਉਹ ਤਾਂ ਹੀ ਜੁੜਦੇ ਆ ਜੇ ਅਸੀਂ ਸਾਡੇ ਰਿਲੇਸ਼ਨ, ਜਿਹੜੇ ਸਾਡੇ ਰਿਸ਼ਤੇ ਉਹ ਸਾਫ਼ ਸੁਥਰੇ ਹੋਣ,
ਜੀ
ਸਭ
ਹੂੰ
ਅਸੀਂ ਵਧੀਆ ਕੰਮ ਕਰੀਏ, ਸਾਫ਼ ਸੁਥਰੇ ਰਿਸ਼ਤੇ ਹੋਣ, ਜੋ ਕਹੀਏ ਉਹ ਨਿਕਲੇ, ਫਿਰ ਸਾਡੇ ਰਿਸ਼ਤੇ ਸਾਫ਼ ਸੁਥਰੇ ਸਦਾ ਲਈ ਸਦਾ ਲਈ ਚੱਲਦੇ ਆ।
ਬਿਲਕੁਲ ਹੂੰ ਜੀ ਬਿਲਕੁਲ ਜੀ।
ਹਾਂ, ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਕਰਕੇ ਸਾਡੇ ਕੋਲ ਬਹੁਤ ਬੰਦੇ ਆਉਂਦੇ ਆ ਜੀ ਕਿ ਤੁਸੀਂ ਉਹਨਾਂ ਨੇ ਗੱਡੀ ਉੱਥੋਂ ਲਈ ਆ, ਇਹਨਾਂ ਕਰਕੇ ਸਾਡੇ ਕੋਲ ਬਹੁਤ ਕੁਝ ਆਉਂਦਾ ਜੀ, ਤੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਉਸ ਚੀਜ਼ ਲਈ।
ਹੂੰ ਜੀ। ਇਹਨਾਂ ਕਰਕੇ ਸਾਨੂੰ ਵੀ ਬਹੁਤ ਦੂਰ ਦੂਰ ਲਾਈਵ ਕਰਨ ਬੁਲਾਉਂਦੇ ਆ ਜੀ।
ਸਹੀ ਗੱਲ ਆ ਜੀ।
ਤੇ ਇੱਕ ਵੀਰ ਜੀ ਆਪਣੇ, ਤੁਹਾਡਾ ਨਾਮ ਦੱਸ ਦਿਓ ਜੀ, ਕੀ ਹੈ ਜੀ?
ਲਲਿਤ।
ਇਹ ਲਲਿਤ ਜੀ ਆ ਜੀ ਤੇ ਸਤਪਾਲ ਜੀ ਦੇ ਬ੍ਰਦਰ ਆ। ਦੋਨੇ ਬ੍ਰਦਰ ਇੱਥੇ ਹੁੰਦੇ ਜੀ?
ਹਾਂਜੀ ਹਾਂਜੀ ਹਾਂ।
ਹਾਂਜੀ ਹਾਂਜੀ।
ਸਤਪਾਲ ਜੀ, ਤੁਸੀਂ ਵੀ ਆਪਣੇ ਦੋ ਕਮੈਂਟ ਜ਼ਰੂਰ ਸ਼ੇਅਰ ਕਰੋ ਜੀ, ਕਿੱਦਾਂ ਦਾ ਮਹਿਸੂਸ ਹੋ ਰਿਹਾ ਜੀ ਅੱਜ?
ਇਹਨਾਂ ਇਹਨਾਂ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ ਆ ਜੀ, ਸਾਡੇ ਕੋਲ ਆਏ ਆ ਤੇ ਇਹਨਾਂ ਆਉਣ ਦਾ ਬਹੁਤ welcome ਆ ਸਾਨੂੰ ਤੇ ਵਧੀਆ ਇਹਨਾਂ ਨਾਲ ਸਾਨੂੰ ਐਡ ਮਿਲਦੀ, ਬਹੁਤ ਵਧੀਆ ਕੰਮ ਮਿਲਦਾ ਜੀ ਤੇ ਆਪਣੀ ਬੈਸਟ ਤੋਂ ਬੈਸਟ ਕਾਰ ਲੱਭ ਕੇ ਇਹਨਾਂ ਨੂੰ ਦੇ ਦਈਏ ਜੀ ਆਪਣੀ।
ਜੀ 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 ਹੂੰ ਜੀ ਜੀ। ਤੇ ਅੱਜ ਸਤਪਾਲ ਜੀ ਔਰ ਲਲਿਤ ਜੀ ਦੇ ਸਾਰੀ ਫੈਮਿਲੀ, ਬੱਚੇ, ਵਾਈਫ ਸਾਰੇ ਪਹੁੰਚੇ ਆ ਜੀ ਇੱਥੇ ਇਹਨਾਂ ਦਾ welcome ਕਰਨ ਨੂੰ। ਤੇ ਜੋਤੀ ਨੂਰਾਂ ਜੀ ਨੂੰ ਅਸੀਂ Jag Punjabi News ਦੀ ਪੂਰੀ ਟੀਮ ਦੇ ਵੱਲੋਂ, ਉਸਮਾਨ ਜੀ ਨੂੰ ਪੂਰੀ ਟੀਮ ਦੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਆ।
ਧੰਨਵਾਦ ਜੀ, ਧੰਨਵਾਦ।
ਅੱਜ ਜਿਹੜਾ Rubicon ਵੱਡੀਆਂ ਉਪਲਬਧੀਆਂ ਤੇ ਜਿਹੜਾ ਅੱਜ ਜੋਤੀ ਨੂਰਾਂ ਜੀ ਪੂਰੀ ਟੀਮ ਜਿਹੜੀ ਪਹੁੰਚੀ ਆ ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
Thank you ਭਾਜੀ, thank you.
ਸੌ ਰੱਬ ਦੀ ਕਦੇ ਨਾ ਡੋਲੇ, ਕਲੰਦਰੀ ਦੀਵਾਨਿਆਂ ਨੇ ਨੱਚਣਾ ਏ।
ਬਹੁਤ ਮੁਬਾਰਕਾਂ ਕਰੋ ਭਾਜੀ, ਮੂੰਹ ਮਿੱਠਾ ਕਰੋ। ਅੱਛਾ,
ਦਮ ਮਸਤ ਮਸਤ ਕਹਿ ਕੇ ਅੱਜ ਨੱਚਣਾ ਏ,
ਬਹੁਤ ਮੁਬਾਰਕਾਂ ਤੁਹਾਨੂੰ ਜੀ। Thank you ਭਾਜੀ, thank.
ਕਲੰਦਰੀ ਦੀਵਾਨਿਆਂ ਨੇ ਨੱਚਣਾ ਏ। ਦਮ ਮਸਤ ਮਸਤ ਕਹਿ ਕੇ ਅੱਜ ਨੱਚਣਾ ਏ। ਕਲੰਦਰੀ ਦੀਵਾਨਿਆਂ ਨੇ ਨੱਚਣਾ ਏ, ਓ ਕਲੰਦਰੀ ਦੀਵਾਨਿਆਂ ਨੇ ਨੱਚਣਾ ਏ। ਜਿਹੜਾ ਲਾਲ ਸਖੀ ਦਾ ਮੰਗਤਾ ਏ, ਲਾਲ ਸਖੀ ਦਾ ਮੰਗਤਾ ਏ, ਸੌ ਰੱਬ ਦੀ ਕਦੇ ਨਾ ਡੋਲੇ। ਕਲੰਦਰੀ ਦੀਵਾਨਿਆਂ ਨੇ ਦਮ ਮਸਤ ਮਸਤ ਕਹਿ ਕੇ ਅੱਜ ਕਲੰਦਰੀ ਦੀਵਾਨਿਆਂ ਨੇ ਨੱਚਣਾ ਏ। ਕਲੰਦਰੀ ਦੀਵਾਨਿਆਂ ਨੇ, ਤੁਸੀਂ ਕਹਿਣਾ ਨੱਚਣਾ ਏ, ਠੀਕ ਹੈ? ਚਲੋ। ਕਲੰਦਰੀ ਦੀਵਾਨਿਆਂ ਨੇ ਦਮ ਮਸਤ ਮਸਤ ਕਹਿ ਕੇ ਅੱਜ ਹੋ ਕਲੰਦਰੀ ਦੀਵਾਨਿਆਂ ਨੇ ਨੱਚਣਾ ਏ। ਦਮ ਮਸਤ ਮਸਤ ਕਹਿ ਕੇ ਅੱਜ ਨੱਚਣਾ ਏ।
ਓ ਅਸਲਾਂ ਤੋਂ ਸਖੀ ਸੋਹਣੇ ਲਾਲ ਦਾ ਘਰਾਣਾ ਏ, ਅਸਲਾਂ ਤੋਂ ਸਖੀ ਸੋਹਣੇ ਲਾਲ ਦਾ ਘਰਾਣਾ ਏ। ਐਵੇਂ ਤੇ ਨਹੀਂ ਇੱਥੇ ਸਾਰਾ ਝੁਕਦਾ ਜ਼ਮਾਨਾ ਏ।